ਅੱਜ ਬਾਅਦ ਦੁਪਹਿਰ Hoshiarpur ਫਗਵਾੜਾ ਮਾਰਗ ਤੇ ਪੈਂਦੇ ਭੀਮ ਨਗਰ 'ਚ ਇੱਕ ਜੰਗਲੀ ਸਾਂਬਰ ਆ ਗਿਆ, ਜਿਸ ਕਾਰਨ ਮੁਹੱਲੇ 'ਚ ਭਗਦੜ ਮਚ ਗਈ।
ਨਿਕਲ ਗਿਆ, ਨਿਕਲ ਗਿਆ।
ਹਾਂਜੀ ਸਰ, ਅੱਜ ਤੁਹਾਡੇ ਏਰੀਏ ਦੇ ਵਿੱਚ ਇੱਕ ਸਾਂਭਰ ਮਿਲਣ ਦੀ ਖਬਰ ਮਿਲੀ।
ਹਾਂ, ਅੱਜ ਟੈਲੀਫੋਨ ਆਇਆ ਸੀ ਸਾਨੂੰ ਕਿ ਭੀਮ ਨਗਰ ਮੁਹੱਲੇ ਦੇ ਵਿੱਚ ਇੱਕ ਜੰਗਲੀ ਬਾਰਾਂਸਿੰਗਾ ਸਾਂਭਰ ਆਇਆ, ਜਿਹਦੇ ਫਿਰ ਅਸੀਂ ਇੱਥੋਂ ਪੁਲਿਸ ਪਾਰਟੀ ਨਾਲ ਗਏ ਮੌਕੇ 'ਤੇ। ਜੰਗਲਾਤ ਮਹਿਕਮੇ ਨੂੰ ਟੈਲੀਫੋਨ ਕਰਕੇ ਸੱਦ ਲਿਆ ਜੀ। ਵਣ ਵਿਭਾਗ ਵਾਲੇ ਆਏ ਗੱਡੀ ਲੈ ਕੇ, ਫਿਰ ਲੋਕਾਂ ਦੀ ਮਦਦ ਦੇ ਨਾਲ ਉਹਨੂੰ ਫੜਿਆ, ਫੜ ਕੇ ਤੇ ਉਹਨਾਂ ਨੂੰ ਹਵਾਲੇ ਉਹਨਾਂ ਦੇ ਕੀਤਾ ਵਣ ਵਿਭਾਗ ਵਾਲਿਆਂ ਦੇ। ਉਹਦੇ ਗੋਡੇ 'ਤੇ ਇੱਕ ਲੱਤ 'ਤੇ ਸੱਟ ਲੱਗ ਚੁੱਕੀ ਸੀਗੀ ਨੱਠਦੇ ਭੱਜਦੇ ਦੇ, ਤੇ ਜ਼ਖਮੀ ਹਾਲਤ ਵਿੱਚ ਸੀਗਾ, ਜਿਹੜਾ ਪਬਲਿਕ ਦੀ ਮਦਦ ਦੇ ਨਾਲ ਫੜ ਕੇ ਵਣ ਵਿਭਾਗ ਵਾਲਿਆਂ ਦੇ ਹਵਾਲੇ ਕਰ ਦਿੱਤਾ ਗਿਆ। ਹੁਣ ਉਹ ਅਗਲੀ ਕਾਰਵਾਈ ਕਰਨਗੇ, ਇਲਾਜ ਕਰਾਉਣਗੇ ਜਾਂ ਜੰਗਲ ਵਿੱਚ ਉਹਨੂੰ ਛੱਡਿਆ ਜਾਊਗਾ।
ਇਹਦੇ ਨਾਲ ਕੋਈ ਕਿਸੇ ਵਿਅਕਤੀ ਨੂੰ ਜਾਂ ਕੋਈ ਇੱਦਾਂ ਸੱਟ ਵਗੈਰਾ ਤਾਂ ਨਹੀਂ ਲੱਗੀ?
ਨਹੀਂ, ਕਿਸੇ ਤਰੀਕੇ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਇਨਸਾਨ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਸਾਰਿਆਂ ਨੇ ਕਵਰ ਕਰਕੇ ਨਾਲ ਮਦਦ ਕਰਕੇ ਫੜਾਇਆ ਜੀ।